4000 ਮੁਰਗੀ ਸੀ ਸਰ, ਜੋ ਮਤਲਬ ਪਾਣੀ ਦੇ ਵਿੱਚ ਰੁੜ ਗਈ ਆ।
4000 ਮੁਰਗੀ ਇੱਥੇ ਤੁਸੀਂ ਉਹ ਪੋਲਟਰੀ ਫਾਰਮ ਸ਼ੁਰੂ ਕੀਤਾ ਸੀਗਾ।
ਮੌਕਾ ਹੀ ਨਹੀਂ ਮਿਲਿਆ ਕੱਢਣ ਦਾ ਤੇ ਮੌਕਾ ਹੀ ਨਹੀਂ ਮਿਲਿਆ ਕੱਢਣ ਦਾ।
ਸਰ, ਰਾਤ ਪਾਣੀ ਆਇਆ ਆ, ਥੋੜਾ ਜਿਹਾ ਪਤਾ ਲੱਗਾ ਵੀ ਪਾਣੀ ਆਉਣ ਡਿਆ ਆ।
ਰਾਤ ਪਾਣੀ ਆਇਆ ਤੇ ਸਭ ਕੋਈ
ਅਸੀਂ ਕੋਸ਼ਿਸ਼ ਕੀਤੀ, ਪਰ ਘਰ ਦਾ ਹੀ ਥੋੜਾ ਬਹੁਤਾ ਸਮਾਨ ਅਸੀਂ ਬਾਹਰ ਕੱਢ ਸਕੇ ਆ, ਇਧਰ ਆਇਆ ਹੀ ਨਹੀਂ ਗਿਆ।
ਉਹ ਤੇ ਘਰ ਦਾ ਹੀ ਮਹਾਂ ਸਮਾਨ ਨਿਕਲਿਆ ਜਿੰਨਾ ਕੁ।
ਮਤਲਬ ਬਾਕੀ ਸਮਾਨ ਵੀ ਸਾਰਾ ਰੁੜ ਗਿਆ ਆ, ਪੱਖਿਆਂ ਤੱਕ ਹੀ ਸਾਡਾ ਸਾਰਾ ਕੁਝ ਰੁੜ ਗਿਆ। ਕੁਝ ਵੀ ਭਾਂਡਾ ਛੰਨਾ, ਜੋ ਵੀ ਉਹਨਾਂ ਦਾਣਾ ਪਾਣੀ ਦਾ ਸਮਾਨ ਟੋਟਲ ਹੀ ਰੁੜ ਗਿਆ।
10-10 ਫੁੱਟ।
ਤਾਂ ਬੇਟਾ ਜਿਨ੍ਹਾਂ ਨੇ ਇਹ ਪੋਲਟਰੀ ਫਾਰਮ ਬੜੀਆਂ ਆਸਾਂ ਉਮੀਦਾਂ ਦੇ ਨਾਲ ਸ਼ੁਰੂ ਕੀਤਾ ਕਿ ਹਾਂ ਬਈ ਸਾਡੀ ਰੋਜੀ ਰੋਟੀ ਚੱਲੇਗੀ। ਹਲਕਾ ਅਜਨਾਲਾ ਦੇ ਵਿੱਚ ਮੌਜੂਦ ਆ ਪਿੰਡ ਗਿੱਲਾਂ ਵਾਲੀ, ਤੇ ਅੱਜ ਤੁਹਾਨੂੰ ਉਹ ਤਸਵੀਰ ਦਿਖਾਵਾਂਗੇ ਜਿਸ ਦਾ ਬਿਆਨ ਤੇ ਜਿਸ ਦਾ ਐਲਾਨ ਜਿਹੜਾ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਵੱਲੋਂ ਕੀਤਾ ਗਿਆ ਸੀ ਕਿ ਅਸੀਂ ਮੁਰਗੀ ਮਰੀ ਦੇ ਵੀ ਪੈਸੇ ਦਵਾਂਗੇ। ਤੇ ਅੱਜ ਉਹੀ ਹੁਣ ਤੁਹਾਨੂੰ ਮੁਰਗੀਆਂ ਤੇ ਲੈ ਕੇ ਚੱਲੇ ਆ ਕਿ ਇੱਕ ਪੋਲਟਰੀ ਫਾਰਮ ਸੀ। ਇਹ ਤੁਸੀਂ ਮੇਰੇ ਪਿੱਛੇ ਤਸਵੀਰ ਵੇਖ ਸਕਦੇ ਹੋ, ਇਹ ਇੱਕ ਪੋਲਟਰੀ ਫਾਰਮ ਬਣਿਆ ਹੋਇਆ ਕਿ ਆਪਣੇ ਉਹਨਾਂ ਨੇ ਖੇਤਾਂ 'ਚ ਬਣਾਇਆ, ਤੇ ਜਿਹੜਾ ਪਾਣੀ ਆਇਆ ਜਦੋਂ ਹੜ੍ਹ ਆਏ, ਇਹ ਪੋਲਟਰੀ ਫਾਰਮ ਪੂਰੀ ਤਰ੍ਹਾਂ ਡੁੱਬ ਗਿਆ ਤੇ ਨੁਕਸਾਨ ਬਹੁਤ ਜ਼ਿਆਦਾ ਹੋਇਆ। ਤਸਵੀਰਾਂ ਅਸੀਂ ਤੁਹਾਨੂੰ ਬਾਹਰ ਦੀਆਂ ਦਿਖਾ ਰਹੇ ਹਾਂ, ਤੇ ਦੇਖੋ ਤੁਸੀਂ, ਮੈਂ ਚੱਲ ਕੇ ਵੀ ਜਾ ਰਿਹਾ, ਪਾਣੀ ਉਤਰਿਆ ਪਰ ਗਾਰ ਇੱਥੇ ਨਹੀਂ ਗਈ ਤੇ ਗਾਰ ਪੂਰੀ ਖੇਤਾਂ 'ਚ ਜੰਮੀ ਹੋਈ ਹੈ। ਤੇ ਆ ਮੇਰੇ ਨਾਲ ਨੇ ਤੁਸੀਂ ਆ ਦਿਖਾਣਾ ਤੁਹਾਨੂੰ ਮੈਂ ਅੰਦਰ ਦੀਆਂ ਤਸਵੀਰਾਂ। ਮੈਂ ਆਪਣੇ ਕੈਮਰਾ ਪਰਸਨ ਨੂੰ ਕਹੂੰਗਾ ਕਿ ਇਹ ਇੱਧਰ ਤੁਸੀਂ ਵੇਖ ਸਕਦੇ ਹੋ, ਕੈਮਰਾ ਚੱਲਦਾ ਹੋਇਆ ਆ ਰਿਹਾ, ਕਿਵੇਂ ਕਿੰਨੀ ਮੁਸ਼ਕਲ ਦੇ ਨਾਲ ਅਸੀਂ ਉੱਥੇ ਤੱਕ ਪਹੁੰਚ ਵੀ ਕੀਤੀ ਹੈ, ਪਰ ਜਿਨ੍ਹਾਂ ਦਾ ਹੈ ਉਹ ਉਹਨਾਂ ਦੇ ਨਾਲ ਗੱਲਬਾਤ ਆਪਾਂ ਤੁਹਾਨੂੰ ਕਰਾਉਂਦੇ ਆ। ਇਹ ਤੁਸੀਂ ਵੇਖੋ, ਇਹ ਸਾਰਾ ਪੋਲਟਰੀ ਫਾਰਮ ਪਾਣੀ 'ਚ ਡੁੱਬ ਗਿਆ ਤੇ ਅੰਦਰ ਵੜਨਾ ਵੀ ਬਹੁਤ ਮੁਸ਼ਕਲ ਆ। ਸਾਰਾ ਸਮਾਨ ਜੋ ਪੋਲਟਰੀ ਫਾਰਮ ਦੇ ਲਈ ਲੋੜ ਹੁੰਦੀ ਹੈ, ਚਾਹੇ ਇਲੈਕਟ੍ਰੀਸ਼ੀਅਨ ਦਾ ਸਮਾਨ ਹੋਵੇ ਚਾਹੇ ਕੋਈ ਹੋਰ ਹੋਵੇ, ਇਹ ਤੁਸੀਂ ਵੇਖ ਸਕਦੇ ਹੋ। ਮੇਰੇ ਖੱਬੇ ਪਾਸੇ ਤੁਸੀਂ ਦੇਖੋਗੇ ਇਹ ਪੋਲਟਰੀ ਫਾਰਮ ਦੇ ਜਿਹੜਾ ਦਾਣਾ ਪਾਣੀ ਵਾਲਾ ਡੱਬੇ ਹੁੰਦੇ ਉਹ ਖਿਲਰੇ ਪਏ ਨੇ, ਸਾਰਾ ਪਾਣੀ ਦੇ ਨਾਲ ਭਰਿਆ ਹੋਇਆ। ਤੇ ਇੱਧਰ ਪਾਪਾ ਜੀ ਨੇ ਤੇ ਨਾਲ ਉਹਨਾਂ ਦਾ ਬੇਟਾ, ਜਿਨ੍ਹਾਂ ਨੇ ਇਹ ਪੋਲਟਰੀ ਫਾਰਮ ਬੜੀਆਂ ਆਸਾਂ ਉਮੀਦਾਂ ਦੇ ਨਾਲ ਸ਼ੁਰੂ ਕੀਤਾ ਕਿ ਹਾਂ ਬਈ ਸਾਡੀ ਰੋਜੀ ਰੋਟੀ ਚੱਲੇਗੀ। ਪਾਪਾ ਜੀ ਆਓ ਇੱਧਰ ਆਇਓ ਜਰਾ, ਕੀ ਕਹਿਣਾ ਚਾਹੋਗੇ ਇਹ ਜੋ ਹਾਲਾਤ ਬਣੇ ਨੇ, ਕਿੰਨਾ ਤੁਹਾਡਾ ਨੁਕਸਾਨ ਹੋ ਗਿਆ ਤੇ ਪਹਿਲੀ ਗੱਲ ਕਿੰਨੀਆਂ ਮੁਰਗੀਆਂ ਤੁਹਾਡੀਆਂ ਮਰ ਗਈਆਂ?
4000 ਮੁਰਗੀ ਸੀ ਸਰ, ਜੋ ਮਤਲਬ ਪਾਣੀ ਦੇ ਵਿੱਚ ਰੁੜ ਗਈ ਆ।
4000 ਮੁਰਗੀ ਇੱਥੇ ਤੁਸੀਂ ਉਹ ਪੋਲਟਰੀ ਫਾਰਮ ਸ਼ੁਰੂ ਕੀਤਾ ਸੀਗਾ।
ਮੌਕਾ ਹੀ ਨਹੀਂ ਮਿਲਿਆ ਕੱਢਣ ਦਾ ਤੇ ਮੌਕਾ ਹੀ ਨਹੀਂ ਮਿਲਿਆ ਕੱਢਣ ਦਾ।
ਸਰ, ਰਾਤ ਪਾਣੀ ਆਇਆ ਆ, ਥੋੜਾ ਜਿਹਾ ਪਤਾ ਲੱਗਾ ਵੀ ਪਾਣੀ ਆਉਣ ਡਿਆ ਆ।
ਰਾਤ ਪਾਣੀ ਆਇਆ ਤੇ ਸਭ ਕੋਈ
ਅਸੀਂ ਕੋਸ਼ਿਸ਼ ਕੀਤੀ, ਪਰ ਘਰ ਦਾ ਹੀ ਥੋੜਾ ਬਹੁਤਾ ਸਮਾਨ ਅਸੀਂ ਬਾਹਰ ਕੱਢ ਸਕੇ ਆ, ਇਧਰ ਆਇਆ ਹੀ ਨਹੀਂ ਗਿਆ।
ਉਹ ਤੇ ਘਰ ਦਾ ਹੀ ਮਹਾਂ ਸਮਾਨ ਨਿਕਲਿਆ ਜਿੰਨਾ ਕੁ।
ਮਤਲਬ ਬਾਕੀ ਸਮਾਨ ਵੀ ਸਾਰਾ ਰੁੜ ਗਿਆ ਆ, ਪੱਖਿਆਂ ਤੱਕ ਹੀ ਸਾਡਾ ਸਾਰਾ ਕੁਝ ਰੁੜ ਗਿਆ। ਕੁਝ ਵੀ ਭਾਂਡਾ ਛੰਨਾ, ਜੋ ਵੀ ਉਹਨਾਂ ਦਾਣਾ ਪਾਣੀ ਦਾ ਸਮਾਨ ਟੋਟਲ ਹੀ ਰੁੜ ਗਿਆ।
10-10 ਫੁੱਟ ਪਾਣੀ ਚੜ ਗਿਆ ਇਹਦੇ ਪਾਣੀ 'ਚ ਏਡਾ।
ਆ ਦੇਖ ਸਕਦੇ ਤੁਸੀਂ, ਛੱਤ ਨੂੰ ਪਾਣੀ ਲੱਗਾ ਹੋਇਆ, ਛੱਤ ਵਾਲੇ ਪੱਖੇ ਵੀ ਪਾਣੀ 'ਚ ਡੁੱਬੇ ਹੋਏ ਸੀ।
ਬਿਲਕੁਲ, ਤੁਸੀਂ ਤਸਵੀਰਾਂ ਵੇਖ ਸਕਦੇ ਹੋ ਕਿ 4000 ਮੁਰਗੀਆਂ ਦਾ ਜਿਹੜਾ ਪੋਲਟਰੀ ਫਾਰਮ ਸ਼ੁਰੂ ਕੀਤਾ ਸੀ, ਕੱਲੀਆਂ ਮੁਰਗੀਆਂ ਦਾ ਤਾਂ ਚਲੋ ਨੁਕਸਾਨ ਹੋਇਆ ਜੋ ਕਿ ਭਰਪਾਈ ਬੜੀ ਮੁਸ਼ਕਲ ਹੈ, ਉਹ ਵੀ ਜੀਵ ਜੰਤੂ ਹੈ, ਪਰ ਉਸ ਦੇ ਨਾਲ ਜਿਹੜਾ ਤੁਸੀਂ ਆਹ ਸਾਰਾ ਸਮਾਨ ਲਗਾਇਆ ਸੀਗਾ, ਉਹਦਾ ਕਿੰਨੇ ਕਿੰਨੇ ਲੱਖਾਂ ਦਾ ਨੁਕਸਾਨ ਹੋ ਗਿਆ ਤਕਰੀਬਨ?
ਇਹ 2.5 ਲੱਖ ਦਾ ਸਮਾਨ ਮੈਂ ਨਵਾਂ ਲਿਆ ਸੀ ਤੇ ਇਸ ਵੇਲੇ ਇਹ ਮਤਲਬ ਲੱਖ ਕੁ ਰੁਪਏ ਦੇ ਲਗਭਗ ਇਹ ਸਮਾਨ ਬਚਿਆ ਨਹੀਂ, ਮਤਲਬ ਉਹ ਵੀ ਕੰਮ ਦੇ ਆਉਣ ਵਾਲਾ ਨਹੀਂ ਸਰ, ਉਹ ਵੀ ਟੁੱਟ ਗਿਆ।
ਖਰਾਬ ਹੋ ਗਿਆ। ਇਲੈਕਟ੍ਰੀਸ਼ਨ ਦੀ ਟੋਟਲੀ ਸਮਾਨ ਖਰਾਬ ਹੋ ਗਿਆ, ਕੁਝ ਵੀ ਨਹੀਂ ਬਚਿਆ।
ਤੇ ਕਿੰਨੇ ਕਿੰਨੇ ਦਿਨਾਂ ਬਾਅਦ ਤੁਸੀਂ ਆ ਕੇ ਇਹਨੂੰ ਹੁਣ ਦੇਖਿਆ ਹੈ, ਪਾਣੀ ਜਦੋਂ ਥੱਲੇ ਹੋਇਆ?
ਇਹ 5 ਦਿਨ ਬਾਅਦ ਅਸੀਂ ਇਹਨੂੰ ਖੋਲਿਆ ਆਣ ਕੇ, ਖੋਲਿਆ ਤੇ ਜਾਂਦਾ ਨਹੀਂ ਸੀ, ਮਤਲਬ ਜਾਲੀ ਥਾਣੀ ਅਸੀਂ ਇਹਨੂੰ ਦੇਖਿਆ ਵੀ ਮਤਲਬ ਕਿੰਨਾ ਪਾਣੀ ਅੰਦਰ, ਕੀ ਨੁਕਸਾਨ ਹੋਇਆ ਆ।
ਪਾਣੀ ਜਦੋਂ ਕੱਢਿਆ ਫੇਰ ਹੀ ਆਏ।
ਹਾਂ,
ਬਾਕੀ ਜਾਲੀ ਟੁੱਟੀ ਹੋਈ ਸੀ, ਜਾਲੀ ਦੀ ਟੁੱਟਣ ਕਰਕੇ ਮਤਲਬ ਪਾਣੀ ਦਾ ਵਹਾਅ ਇੰਨਾ ਹੀ ਵੀ ਟੁੱਟਣ ਕਰਕੇ ਸਮਾਨ ਸਾਡਾ ਰੁੜ ਗਿਆ।
ਸਾਰਿਆਂ ਦੀ ਮੁਰਗੀਆਂ ਵੀ ਪਾਣੀ 'ਚ ਹੀ ਰੁੜ ਗਈਆਂ ਕਿ ਕੁਝ ਮਿਲੀਆਂ ਵੀ ਤੁਹਾਨੂੰ?
ਹਾਂ, ਨਹੀਂ ਨਹੀਂ, ਕੋਈ ਇੱਕ ਵੀ ਮੁਰਗੀ ਨਹੀਂ ਕੱਢ ਸਕੇ ਸਰ।
ਤੇ ਹੁਣ ਕੀ ਉਮੀਦ ਕਰਦੇ ਹੋ ਸਰਕਾਰ ਤੋਂ? ਭਗਵੰਤ ਮਾਨ ਸਾਹਿਬ ਨੇ ਤਾਂ ਬਿਆਨ ਦਿੱਤਾ ਸੀ, 2023 ਦੇ ਵਿੱਚ ਵੀ ਦਿੱਤਾ ਸੀ ਕਿ ਮੁਰਗੀ ਮਰੀ ਦਾ ਵੀ ਤੁਹਾਨੂੰ ਮੈਂ ਮੁਆਵਜ਼ਾ ਦਊਂਗਾ। ਕੀ ਉਮੀਦ ਹੈ? 4000 ਮੁਰਗੀ ਮਰੀ ਹੈ ਤੁਹਾਡੀ।
ਅਸੀਂ ਆਸ ਕਰਦੇ ਹਾਂ ਵੀ ਚਲੋ ਸਰਕਾਰ ਤੱਕ ਇਹ ਸਾਡੀ ਆਵਾਜ਼ ਪਹੁੰਚੇ ਤੇ ਕੁਛ ਨਾ ਕੁਛ ਸਾਨੂੰ ਸਰਕਾਰ ਮੁਆਵਜ਼ਾ ਦਵੇ, ਜਿਹੜੀ ਅਸੀਂ ਡਿੱਗੇ ਹੋਇਆਂ ਨੂੰ ਸਾਨੂੰ ਚੁੱਕ ਲੈਣ, ਉਠਾ ਲੈਣ, ਤੇ ਚਲੋ ਕੋਸ਼ਿਸ਼ ਕਰਕੇ ਮਤਲਬ ਇਹ ਦੁਬਾਰਾ ਮੁਰਗੀ ਖਾਨਾ ਚਾਲੂ ਕੀਤਾ ਜਾ ਸਕੇ ਸਰ।
ਹੁਣ ਤੱਕ ਕੋਈ ਤੁਹਾਡੇ ਇਲਾਕੇ ਦਾ ਸਰਕਾਰੀ ਨੁਮਾਇੰਦਾ ਆਇਆ ਜਿੰਨੇ ਆ ਕੇ ਸਾਰ ਲਈ ਹੋਵੇ?
ਹਾਲੇ ਤੱਕ ਕੋਈ ਵੀ ਨਹੀਂ ਗਿਆ।
ਸਰ ਸਿਰਫ ਆਪਣੇ ਧਾਰੀਵਾਲ ਸਾਹਿਬ ਆਏ ਆ, ਮਤਲਬ ਹਾਂਜੀ, ਕੁਲਦੀਪ ਧਾਲੀਵਾਲ
ਕੁਲਦੀਪ ਧਾਲੀਵਾਲ ਆਏ,
ਉਹ ਵੀ ਰਾਸ਼ਨ ਰੂਸ਼ਨ ਵੰਡ ਕੇ ਗਏ
ਸਾਹਿਬ ਆਏ ਆ। ਉਹਨਾਂ ਨੇ ਇਹ ਜਗ੍ਹਾ ਤੇ ਚਲੋ ਨਹੀਂ ਦੇਖੀ, ਮਤਲਬ ਉਹ ਰਾਸ਼ਨ ਵੰਡ ਕੇ ਗਏ ਆ, ਸੁੱਕਾ ਰਾਸ਼ਨ ਜੋ ਵੀ ਮਤਲਬ ਜ਼ਰੂਰਤ ਹੁੰਦੀ ਆ।
ਹਾਂ ਚਲੋ ਉਹ ਤਾਂ ਸਟਾਰਟਿੰਗ ਦੇ ਵਿੱਚ ਜਦੋਂ ਆਏ ਤੇ ਹੁਣ ਜਦੋਂ
ਹਾਂ, ਸਟਾਰਟਿੰਗ ਚ ਆਏ ਰਾਸ਼ਨ ਰੂਸ਼ਨ ਵੰਡਣ ਆਏ।
ਫਿਰ ਵੀ ਅਸੀਂ ਉਮੀਦ ਕਰਦੇ ਆ ਵੀ ਉਹ ਚੰਗਾ ਹੀ ਮਤਲਬ ਇੱਕ ਦੋ ਫੇਰਾ ਮਾਰ ਕੇ ਗਏ ਨੇ, ਫਿਰ ਵੀ ਉਹਨਾਂ ਨੇ ਮਤਲਬ ਲੋਕਾਂ ਦੀ ਬਾਂਹ ਫੜੀ ਆ, ਲੋਕਾਂ ਦੀਆਂ ਤਕਲੀਫਾਂ ਸੁਣੀਆਂ ਨੇ।
ਇਹ ਮਕਾਨ ਦੂਜਾ ਇਹ ਫੋਰ ਫਾਰਮਰ ਤੇ ਨਹੀਂ ਗਿਆ।
ਤੇ ਅਸੀਂ ਆਸ ਕਰਦੇ ਹਾਂ ਵੀ ਜੇ ਲੋਕਾਂ ਦੀਆਂ ਤਕਲੀਫਾਂ ਸੁਣੀਆਂ ਤਾਂ ਉਹਨਾਂ ਲੋਕਾਂ ਦੇ ਨਾਲ ਸਾਨੂੰ ਵੀ ਕੁਛ ਨਾ ਕੁਛ ਮੁਆਵਜ਼ਾ ਜ਼ਰੂਰ ਦੇਣ ਤਾਂ ਜੋ।
ਬੜੀਆਂ ਉਮੀਦਾਂ ਦੇ ਨਾਲ ਬੰਦਾ ਸ਼ੁਰੂ ਕਰਦਾ ਕੰਮ ਕਾਰ ਕਿ ਹਾਂ ਵੀ ਚਲੋ ਘਰ ਦਾ ਗੁਜ਼ਾਰਾ ਚੰਗਾ ਹੋਊਗਾ, ਜ਼ਿੰਦਗੀ ਅੱਗੇ ਵਧੇਗੀ, ਪਰ ਇਸ ਤਰ੍ਹਾਂ ਵਾਪਰ ਜਾਣਾ ਨੂੰ ਕਿਵੇਂ ਦੇਖ ਰਹੇ ਹੋ? ਕਿੰਨਾ ਦੁੱਖ ਦਰਦ ਦੇ ਦਿਲ।
ਬਹੁਤ ਜ਼ਿਆਦਾ ਦੁੱਖ, ਮਤਲਬ ਰੋ ਕੇ ਬੋਲਣ ਨੂੰ ਅਸੀਂ ਤਿਆਰ ਹਾਂ ਸਰ, ਮਤਲਬ ਜਿੰਨਾ ਇਹ ਕਰਜ਼ਾ ਸਾਡੇ ਸਿਰ ਤੇ ਬੋਲਣ ਡਿਆ ਆ, ਕਿਸਾਨ ਵੱਧ ਤੋਂ ਵੱਧ ਫਿਰ ਕੁਛ ਵੀ ਨਹੀਂ ਕਰ ਸਕਦਾ, ਫਾਹਾ ਹੀ ਲੈ ਸਕਦਾ, ਮਤਲਬ ਸਾਨੂੰ ਐਡੀ ਵੱਡੀ ਨੌਬਤ ਆਈ ਸਰ।
ਫਸਲ ਵੀ ਹੈਗੀ ਜਿਹੜੀ, ਉਹ ਵੀ ਡੁੱਬ ਗਈ, ਸਭ ਖਤਮ ਹੋ ਗਿਆ ਉਹ ਵੀ।
ਜਿਹੜੀ ਕੋਈ ਕਿੱਲਾ ਵਿਗਾ ਜ਼ਮੀਨ ਸੀ, ਉਹ ਵੀ ਤੁਸੀਂ ਦੇਖ ਸਕਦੇ ਹੋ ਵੀ ਉਹ ਵੀ ਸਾਡੀ ਪਾਣੀ 'ਚ ਰੁੜੀ ਹੋਈ ਆ, ਪਾਣੀ 'ਚ ਡੁੱਬੀ ਹੋਈ ਆ, ਤੇ ਕੁਛ ਵੀ ਸਾਨੂੰ ਆਸ ਨਹੀਂ।
ਔਰ ਐਨਜੀਓ ਨੂੰ ਕੀ ਅਪੀਲ ਕਰਨਾ ਚਾਹੋਗੇ? ਹੋਰ ਬਥੇਰੀਆਂ ਐਨਜੀਓਜ਼ ਹੈਗੀਆਂ ਜਿਹੜੀਆਂ ਹੈਲਪ ਕਰ ਰਹੀਆਂ ਹੈਗੀਆਂ ਨੇ, ਜਿੱਥੇ ਤੱਕ ਤੁਹਾਡੇ ਤੱਕ ਪਹੁੰਚ ਕਰ ਸਕਣ ਕੋਈ।
ਹਾਂਜੀ, ਅਸੀਂ ਤੇ ਚਾਹੁੰਦੇ ਹਾਂ ਵੀ ਕੋਈ ਵੀ ਐਨਜੀਓ ਹੋਵੇ, ਕੋਈ ਵੀ ਸੰਸਥਾ ਹੋਵੇ, ਕੋਈ ਵੀ ਸਰਕਾਰ ਵੱਲੋਂ ਕੋਈ ਨੁਮਾਇੰਦਾ, ਕੋਈ ਮੰਤਰੀ ਸਾਡੀ ਬਾਂਹ ਫੜੇ, ਸਾਡੀ ਹੈਲਪ ਕਰੇ ਤੇ ਅਸੀਂ ਡਿੱਗਿਆਂ ਨੂੰ ਉੱਠ ਸਕੀਏ ਸਰ।
ਆਣ ਕੇ ਵੇਖੇ ਤੇ ਸਹੀ ਵੀ ਕੀ ਬਣਿਆ ਹਾਲਾਤ।
ਸੋ ਇਹ ਤੁਸੀਂ ਗੱਲਾਂ ਸੁਣ ਰਹੇ ਸੀਗੇ ਪਰਿਵਾਰ ਦੀਆਂ, ਜਿਨ੍ਹਾਂ ਨੇ ਪਾਪਾ ਜੀ ਨੇ ਨਾਲ ਉਹਨਾਂ ਦਾ ਬੇਟਾ, ਜਿਨ੍ਹਾਂ ਨੇ ਆਪਣਾ ਕੰਮ ਇੱਥੇ ਸ਼ੁਰੂ ਕੀਤਾ ਸੀਗਾ ਕਿ ਪੋਲਟਰੀ ਫਾਰਮ ਅਸੀਂ ਖੋਲਣਾ ਆ, ਪੋਲਟਰੀ ਫਾਰਮ ਖੋਲਣਾ ਆ, ਤੇ ਪੋਲਟਰੀ ਫਾਰਮ ਦੇ ਤੁਸੀਂ ਹਾਲਾਤ ਵੇਖ ਸਕਦੇ ਹੈਗੇ ਹੋ, ਦੂਰ ਦੂਰ ਤੱਕ ਸਾਰਾ ਕੁਝ ਤਹਿਸ ਨਹਿਸ ਹੋ ਚੁੱਕਾ ਹੈ।
ਹਾਲੇ ਵੀ ਸਰ ਪਾਣੀ ਇਹਦੇ ਚੋਂ ਨਹੀਂ ਨਿਕਲ ਸਕਿਆ, ਮੈਂ ਪਾਣੀ 'ਚ ਹੀ ਖੜਾ ਹਾਂ।
ਜੀ ਬਿਲਕੁਲ।
ਕੱਲ ਦਾ ਮਤਲਬ ਪਾਣੀ ਇਹ ਚੋਂ ਬਾਲਟੀਆਂ ਦੇ ਨਾਲ ਕੱਢ ਰਹੇ ਆ, ਕੋਈ ਇਹ ਸਾਧਨ ਨਹੀਂ ਬਣ ਰਿਹਾ, ਬੱਤੀ ਲਾਈਟ ਬੰਦ ਆ ਤੇ ਅਸੀਂ ਬਾਲਟੀਆਂ ਦੇ ਨਾਲ ਹੀ ਪਾਣੀ ਕੱਢ ਰਹੇ ਹਾਂ ਵੀ ਜੋ ਬਿਲਡਿੰਗ ਬਚਾਈ ਜਾ ਸਕੇ।
ਹੂੰ ਹੂੰ।
ਸੋ ਹਾਲਾਤ ਬੜੇ ਚਿੰਤਾਜਨਕ ਬਣੇ ਹੋਏ ਨੇ ਕਿ ਸਰਕਾਰ ਨੂੰ ਵੇਖਣਾ ਚਾਹੀਦਾ, ਇੱਥੇ ਆ ਕੇ ਸਰਕਾਰ ਦੇ ਨੁਮਾਇੰਦਿਆਂ ਨੂੰ ਬਾਂਹ ਫੜਨੀ ਚਾਹੀਦੀ ਹੈ ਇਸ ਤਰ੍ਹਾਂ ਪਰਿਵਾਰਾਂ ਦੀ, ਜਿਨ੍ਹਾਂ ਦਾ ਸਾਰੀ ਜ਼ਿੰਦਗੀ ਜਿਨ੍ਹਾਂ ਨੇ ਲੋਨ ਚੱਕ ਕੇ ਇਹ ਸਾਰਾ ਕੰਮ ਸ਼ੁਰੂ ਕਰਨ ਦੀ ਕੋਸ਼ਿਸ਼ ਕੀਤੀ, ਪਰ ਇਸ ਆਪਦਾ ਨੇ ਇਹ ਸਾਰਾ ਕੁਝ ਉਹਨਾਂ ਤੋਂ ਖੋਹ ਲਿਆ। ਤੇ ਉਮੀਦ ਕਰਦੇ ਹਾਂ ਕਿ ਭਗਵੰਤ ਮਾਨ ਸਾਹਿਬ, ਜਿਨ੍ਹਾਂ ਨੇ ਐਲਾਨ ਕੀਤਾ ਸੀ ਕਿ ਮੈਂ ਮੁਰਗੀ ਮਰੀ ਤੱਕ ਦੇ ਵੀ ਪੈਸੇ ਦਵਾਂਗਾ, ਤੇ ਹੁਣ ਇਹਨਾਂ ਦੀਆਂ 4000 ਮੁਰਗੀਆਂ ਜਿਹੜੀਆਂ ਇਸ ਦੇ ਵਿੱਚ ਮਰੀਆਂ ਨੇ ਤੇ ਬਾਕੀ ਦਾ ਜਿਹੜਾ ਸਮਾਨ ਹੈ ਉਹ ਵੀ ਰੁੜ ਗਿਆ, ਤੇ ਜੋ ਹਾਲਾਤ ਨੇ ਇਹਨਾਂ ਪਰਿਵਾਰਾਂ ਦੀ ਬਾਂਹ ਫੜੀ ਜਾਵੇ। ਅਜਨਾਲਾ ਤੋਂ ਪ੍ਰਿੰਸ ਤਾਗਰਾ।